ਮੈਂ ਤਾਂ ਹੁਣ congress 'ਚ ਹੈ ਨਹੀਂ, congress ਛੱਡ ਕੇ ਆ ਗਿਆ। ਹੁਣ ਮੈਨੂੰ ਤਾਂ ਆਪ ਮੈਨੂੰ ਸ਼ਰਮ ਆਉਂਦੀ ਆ, ਹੁਣ ਮੈਂ ਕੀ ਗੱਲ ਕਰਾਂ ਇਹਦੇ ਉੱਤੇ।
ਇੱਕ ਬੀਤੇ ਦਿਨ ਤੁਸੀਂ ਗਏ ਸੀਗੇ ਇੱਥੇ ਆਪਣਾ ਇਸਲਾਮ ਜਰੀਏ ਚ, ਕੁਝ ਲੋਕ ਲੱਗਦਾ ਲਗਾਤਾਰ bjp ਆਗੂ ਦਾ ਵਿਰੋਧ ਕਰ ਰਹੇ, ਹੰਸਾ ਐਸਾ ਤੁਹਾਡਾ ਵੀ ਜਿਹੜਾ ਨਾਅਰੇਬਾਜ਼ੀ ਕਰਨ ਦੀ ਵੀਡੀਓ ਵਾਇਰਲ ਹੋਈ ਸੀ।
ਪਤਾ ਨਹੀਂ, ਮੈਂ ਦੇਖੀ ਨਹੀਂ। ਇਹ ਤਾਂ bjp ਤੋਂ ਸਿਵਾਏ ਕੋਈ ਰਹਿਣਾ ਹੀ ਕਿਤੇ ਨਹੀਂ। ਸੁੱਖੀ ਰੰਧਾਵਾ ਕੀ ਕਰਦਾ ਸੀ, ਪ੍ਰਤਾਪ ਬਾਜਵਾ ਕੀ ਕਰਦੇ, ਰਾਜਾ ਵੜਿੰਗ ਕੀ ਕਰਦੇ ਆ, ਇੱਕ ਦੂਜੇ ਨੂੰ ਯਾਰ ਮੁਰਗਿਆਂ ਵਾਂਗੂ ਲੜਦੇ ਆ, ਕੁੱਕੜਾਂ ਵਾਂਗੂ ਲੜਦੇ ਆ, ਮਤਲਬ ਮਾਰਨ ਤੇ ਤੁਲੇ ਹੋਏ ਨੇ।
ਸਰਕਾਰੀ ਬੱਸਾਂ ਦੀ ਵਰਤੋਂ ਕੀਤੀ ਜਾ ਰਹੀ ਹੈ ਰੈਲੀਆਂ ਦੇ ਵਿੱਚ, ਸੋ ਹਾਈ ਕੋਰਟ ਨੇ ਸਖਤੀ ਜਤਾਈ ਹੈ ਤੇ ਜਵਾਬ ਮੰਗਿਆ ਉਹ ਤੋਂ 28 ਮਈ ਤੱਕ।
ਦੇਖੋ, ਇੱਕ ਗੱਲ ਮੇਰੀ ਨੂੰ ਸਮਝੋ, ਤੁਹਾਡੇ ਨਾਲ ਮੈਂ ਸਹਿਮਤ ਹਾਂ, ਇਹ ਇਹੋ ਜਿਹੇ ਕੰਮ ਸਰਕਾਰਾਂ ਕਰਦੀਆਂ ਹੀ ਹੁੰਦੀਆਂ। ਹਾਂਜੀ, ਉਹ ਕੋਰਟ ਨੇ ਜੇ ਸੰਗਿਆਨ ਲਿਆ ਏ ਤਾਂ ਬਹੁਤ ਇਹ ਸੀਰੀਅਸ ਇਸ਼ੂ ਆ, ਪਰ ਸਰਕਾਰਾਂ ਇਹ ਚੋਰ ਮੋਰੀਆਂ ਕਰਨੋਂ ਹਟਦੀਆਂ ਨਹੀਂ ਹੁੰਦੀਆਂ। ਇਹ ਆਦਤ ਪਈ ਆ, ਇਹ bjp ਦੀ ਸਰਕਾਰ ਤਾਂ ਹੈ ਨਹੀਂ ਗੀ।
ਸਰ, ਇੱਕ ਅੰਮ੍ਰਿਤਪਾਲ ਨੂੰ ਟਿਕਟ ਦਿੱਤੀ ਗਈ ਹੈ, ਉਹ ਜੇਲ੍ਹ ਤੋਂ ਚੋਣ ਲੜਨ ਜਾ ਰਿਹਾ, ਸੋ ਕੀ ਲੱਗਦਾ ਪੰਜਾਬ ਦੀ ਜਨਤਾ ਤੇ ਕੀ ਪ੍ਰਭਾਵ ਪਏਗਾ?
ਟਿਕਟ ਤੇ ਐਲਾਨ ਕੀਤਾ ਆਜ਼ਾਦ ਉਮੀਦਵਾਰ ਵੱਲੋਂ ਖਡੂਰ ਸਾਹਿਬ ਤੋਂ ਉਹਨਾਂ ਦੇ ਵਕੀਲ ਨੇ ਕੀ ਲੜਨਗੇ ਚੋਣ।
ਜਦੋਂ ਕਾਗਜ਼ ਭਰਨਗੇ ਉਦੋਂ ਆਪਾਂ ਗੱਲ ਕਰਾਂਗੇ। ਹਰੇਕ ਦਾ ਰਾਈਟ ਆ, ਹਰੇਕ ਇਲੈਕਸ਼ਨ ਲੜਦਾ ਜਿਹੜਾ ਏ ਉਹ ਕਿਸੇ ਵੇਲੇ ਸਿਮਰਨਜੀਤ ਸਿੰਘ ਹੋਣੀ, ਮਾਨ ਹੋਣੀ, ਸਾਰੇ ਬਹੁਤ ਜਿਹੜੇ ਲੀਡਰ ਇਹ ਜੇਲ੍ਹ 'ਚ ਸੀਗੇ, ਇਲੈਕਸ਼ਨਾਂ ਲੜੇ ਨੇ, ਤੇ ਇਸ ਕਰਕੇ ਉਹ ਕੋਈ ਹੱਲ ਨਹੀਂ, ਉਹ ਤਾਂ ਕੋਈ ਵੀ ਲੜ ਸਕਦਾ।
ਇੱਕ ਲੁਧਿਆਣਾ ਤੁਹਾਡੇ ਜਿਹੜੇ ਭਾਈ ਸਾਹਿਬ ਨੇ ਕੋਟਲੀ ਸਾਹਿਬ ਦੇ ਲੜਨ ਦੀ ਚਰਚਾਵਾਂ ਹੋ ਰਹੀਆਂ congress ਤੋਂ, ਤੁਹਾਡਾ ਕੀ ਲੱਗਦਾ ਕਿਹੋ ਜਿਹਾ ਹੋ?
ਨਹੀਂ, ਉਹ ਤਾਂ ਦੇਖੋ ਇਸ ਵੇਲੇ congress ਪਾਰਟੀ ਨੇ ਡਿਸਾਈਡ ਕਰਨਾ ਹੈ, ਉਹਨਾਂ ਦਾ ਫੈਸਲਾ ਹੈ congress ਦਾ ਵੀ ਕਿਹਨੂੰ ਲੜਾਉਂਦੇ ਆ, ਕਿਹਨੂੰ ਨਹੀਂ ਲੜਾਉਂਦੇ।
ਇੱਕ ਬੀਤੇ ਦਿਨ ਤੁਸੀਂ ਗਏ ਸੀਗੇ ਇੱਥੇ ਆਪਣਾ ਇਸਲਾਮ ਜਰੀਏ ਚ, ਕੁਝ ਲੋਕ ਲੱਗਦਾ ਲਗਾਤਾਰ bjp ਆਗੂ ਦਾ ਵਿਰੋਧ ਕਰ ਰਹੇ, ਹੰਸਾ ਐਸਾ ਤੁਹਾਡਾ ਵੀ ਜਿਹੜਾ ਨਾਅਰੇਬਾਜ਼ੀ ਕਰਨ ਦੀ ਵੀਡੀਓ ਵਾਇਰਲ ਹੋਈ ਸੀ।
ਪਤਾ ਨਹੀਂ, ਮੈਂ ਦੇਖੀ ਨਹੀਂ ਗੀ ਕੋਈ।
ਸਰ, ਇੱਕ ਪਾਇਲ ਹਲਕੇ ਤੋਂ ਲੱਖਾ ਜੀ ਨੇ ਇੱਕ ਵਾਰ ਫਿਰ ਤੋਂ ਡਾਕਟਰ ਅਮਰ ਸਿੰਘ ਨੂੰ ਟਿਕਟ ਦੇਣ ਦੇ ਸਵਾਲ ਖੜੇ ਕੀਤੇ ਆ। ਉਹ ਕਹਿੰਦੇ ਵੀ ਹੁਣ ਨੌਜਵਾਨਾਂ ਨੂੰ ਵੀ ਅੱਗੇ ਆਉਣ ਦੇਣਾ ਚਾਹੀਦਾ। ਸੋ ਲੱਗਦਾ ਵੀ ਕਿਤੇ ਨਾ ਕਿਤੇ ਵੀ congress ਪਾਰਟੀ 'ਚ ਆਮ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਤਰਜੀਹ ਨਹੀਂ ਦਿੱਤੀ ਜਾ ਰਹੀ।
ਦੇਖ, congress ਹਰ ਜਗ੍ਹਾ ਹੀ congress ਪਾਰਟੀ ਦਾ ਇਹੀ ਹੋ ਰਿਹਾ ਏ। ਬਾਕੀ ਤਾਂ ਵਿਰੋਧ ਕਰਨਾ ਬਣਦਾ ਏ, ਜਿਵੇਂ ਤੁਸੀਂ ਕਹਿ ਰਹੇ ਹੋ ਕੋਈ ਵਿਰੋਧ ਕਰਦਾ ਕਰ ਸਕਦਾ, ਉਹ ਤਾਂ ਸਾਡਾ ਕੋਈ ਆਮ ਆਦਮੀ ਪਾਰਟੀ ਵਾਲੇ ਨੇ ਸਾਡੇ ਫੁੱਲ ਥੋੜੀ ਪਾਉਣੇ, ਵਿਰੋਧ ਹੀ ਕਰਨਾ। congress ਨੇ ਆ ਜਿਹੜਾ ਵਿਰੋਧ ਹੀ ਕਰਨਾ ਏ, ਇਸ ਕਰਕੇ ਇਹ ਤਾਂ ਕੋਈ ਨਵੀਂ ਗੱਲ ਨਹੀਂ ਗੀ ਵਿਰੋਧ ਕਰਨ ਵਾਲੀ। ਹਾਂ, ਜਦੋਂ ਪਾਰਟੀ ਦੇ ਅੰਦਰੋਂ ਕੋਈ ਵਿਰੋਧ ਕਰਦਾ ਏ, ਉਹ ਜਿਹੜਾ congress ਪਾਰਟੀ ਦੇ ਹਰ ਜਗ੍ਹਾ ਇਸੇ ਤਰੀਕੇ ਨਾਲ ਹੋ ਰਿਹਾ, ਚਾਹੇ ਜਲੰਧਰ 'ਚ ਹੋ ਰਿਹਾ, ਚਾਹੇ ਉਹ ਫਤਿਹਗੜ੍ਹ ਸਾਹਿਬ 'ਚ ਹੋ ਰਿਹਾ, ਚਾਹੇ ਉਹ ਪਟਿਆਲੇ 'ਚ ਹੋਇਆ, ਚਾਹੇ ਉਹ ਬਠਿੰਡੇ 'ਚ ਹੋਇਆ। ਹਜੇ ਬਾਕੀ ਟਿਕਟਾਂ ਦਿੱਤੀਆਂ ਨਹੀਂ, ਉਦੋਂ ਬਾਅਦ ਪਤਾ ਲੱਗੂਗਾ ਕਿੱਥੇ ਕਿੱਥੇ ਕੀ ਹੁੰਦਾ। ਤੇ ਬੜਾ ਉਹਨਾਂ ਨੂੰ ਮੁਸ਼ਕਲ ਹੋਈ ਹੋਈ ਹੈ ਕੰਟਰੋਲ ਕਰਨਾ।
ਲੁਧਿਆਣਾ ਵੀ ਬੜੇ ਸ਼ਸ਼ੋਪੰਚ ਪਈ ਆ ਪਾਰਟੀ congress, ਹਾਲ ਤੱਕ ਉਮੀਦਵਾਰ ਨਹੀਂ ਫਾਈਨਲ ਨਹੀਂ ਹੋ ਰਿਹਾ।
ਹੁਣ ਮੈਂ ਦੱਸੋ ਕੀ ਇਸ ਗੱਲ ਦਾ ਮੇਰੇ ਕੋਲ ਕੀ ਜਵਾਬ ਆ? ਮੈਂ ਤਾਂ ਹੁਣ congress 'ਚ ਹੈ ਨਹੀਂ, congress ਛੱਡ ਕੇ ਆ ਗਿਆ।
ਸਰ, ਇੱਕ ਚੀਜ਼ ਹੋਰ ਹੈ ਜੀ, ਆਪਣੇ ਚੰਨੀ ਜੀ ਦੀ ਇੱਕ ਨਾ ਉਹ ਫੋਟੋ ਦੀ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਉਹ ਕੁਝ ਛੇੜਖਾਨੀ ਲਈ ਆ ਰਹੀ ਆ।
ਉਹ ਹੁਣ ਮੈਨੂੰ ਤਾਂ ਆਪ ਮੈਨੂੰ ਸ਼ਰਮ ਆਉਂਦੀ ਆ, ਹੁਣ ਮੈਂ ਕੀ ਗੱਲ ਕਰਾਂ ਇਹਦੇ ਉੱਤੇ।
ਸਰ, ਆਮ ਆਦਮੀ ਪਾਰਟੀ ਨੂੰ ਜੱਸੀ ਘੁੰਗੂੜਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਬਿੱਟੂ ਇੱਥੇ ਆਪਣੇ ਕਾਕਾ ਸੂਦ ਜੀ ਅੱਜ bjp ਸ਼ਾਮਲ ਹੋਣ ਦਾ ਚਰਚਾ ਕਿਸ ਤਰ੍ਹਾਂ ਦੀ?
ਐਮਪੀ ਸਾਹਿਬ, ਐਮਪੀ ਸਾਹਿਬ, ਸਿੱਧੂ ਮੂਸੇ, ਐਮਪੀ ਸਾਹਿਬ,
ਚਰਚਾਵਾਂ ਨੇ ਜੀ।
ਨਹੀਂ, ਇਹ ਤਾਂ ਦੇਖੋ, ਇਹ ਤਾਂ ਕੋਈ ਗੱਲ ਹੀ ਨਹੀਂ, ਇਹ ਤਾਂ ਹਜੇ ਸ਼ੁਰੂਆਤ ਹੋਈ ਆ, ਇਹ ਤਾਂ ਸ਼ੁਰੂਆਤ ਹੋਈ ਆ ਹਜੇ। ਮੈਂ ਤਾਂ ਖੈਰ ਤੁਹਾਡੇ ਕੋਲ ਬੈਠਾ ਹਾਂ, ਇਹ ਤਾਂ bjp ਤੋਂ ਸਿਵਾਏ ਕੋਈ ਰਹਿਣਾ ਹੀ ਕਿਤੇ ਨਹੀਂ, ਕਿਉਂਕਿ ਦੂਜੇ ਪਾਸੇ ਕੋਈ ਪਾਰਟੀ ਹੈ ਜਿਹੜੀ ਉਹ ਕਿਤੇ ਕੋਈ ਤਾਂ ਮੈਨੂੰ ਦੱਸੋ। congress ਪਾਰਟੀ ਉਹ ਕਹਿੰਦੇ ਆ ਜੀ, ਫਿਰ ਇਹ congress ਪਾਰਟੀ ਦਾ ਤੁਸੀਂ ਸਵਾਲ ਪੁੱਛ ਲੈਂਦੇ ਹੋ। ਦੇਖੋ ਕਿਸ ਤਰੀਕੇ ਨਾਲ ਮੁਰਗਿਆਂ ਵਾਂਗੂ ਲੜਦੇ ਆ, ਕੁੱਕੜਾਂ ਵਾਂਗੂ ਲੜਦੇ ਆ। ਨਵਜੋਤ ਸਿੱਧੂ ਕੀ ਕਰਦਾ ਸੀ, ਸੁੱਖੀ ਰੰਧਾਵਾ ਕੀ ਕਰਦਾ ਸੀ, ਪ੍ਰਤਾਪ ਬਾਜਵਾ ਕੀ ਕਰਦਾ, ਰਾਜਾ ਵੜਿੰਗ ਕੀ ਕਰਦੇ ਆ। ਇੱਕ ਦੂਜੇ ਨੂੰ ਯਾਰ ਮਤਲਬ ਮਾਰਨ ਤੇ ਤੁਲੇ ਹੋਏ ਨੇ। ਕਦੇ ਇਕੱਠੇ ਇੱਕ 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 ਸਟੇਜ ਤੇ ਇਕੱਠੇ ਬਹਿ ਕੇ ਮੈਨੂੰ ਦਿਖਾ ਦੇਣ ਵੀ ਕਦੇ। ਜਦੋਂ ਹੁਣ ਟਿਕਟਾਂ ਲਿਆਂਦੀਆਂ ਉਹਦੇ ਵਿੱਚ ਲੜੀ ਜਾਂਦੇ ਆ। ਦੂਜਿਆਂ ਨੂੰ ਇਹ ਕਹਿੰਦੇ ਆ, ਸਾਨੂੰ ਇਹ ਕਹਿੰਦੇ ਆ ਪਾਰਟੀ ਬਦਲ ਲਈ ਜੀ। ਤੇ ਤੁਸੀਂ ਭਾਈ ਸਾਹਿਬ ਕੈਂਡੀਡੇਟ ਕਿੱਥੋਂ ਲੈ ਕੇ ਆਏ ਹੋ, ਇਹ ਤਾਂ ਦੱਸ ਦਿਓ। ਤੁਸੀਂ ਹੁਸ਼ਿਆਰਪੁਰ ਤੋਂ ਕੌਣ ਕੈਂਡੀਡੇਟ ਦਿੱਤਾ? ਤੁਸੀਂ ਪਟਿਆਲੇ ਤੋਂ ਕੈਂਡੀਡੇਟ ਕੌਣ ਦਿੱਤਾ? ਤੁਸੀਂ ਬਠਿੰਡੇ ਤੋਂ ਕੈਂਡੀਡੇਟ ਕੌਣ ਦਿੱਤਾ? ਦੱਸੋ ਤਾਂ ਸਹੀ ਨਾ ਤੁਸੀਂ। ਕਿ ਹੋਰ ਸੁਣ ਲਓ, ਜਿੰਨੇ ਵੀ ਅੱਗੇ ਕੈਂਡੀਡੇਟ ਆਉਣੇ ਆ, ਇੱਕ ਦਿਨ ਮੈਂ ਹੈਰਾਨ ਆ, ਇਹਨਾਂ ਨੂੰ ਇਹੀ ਨਹੀਂ ਪਤਾ, congress ਪਾਰਟੀ ਇਹ ਕਹਿੰਦੀ ਵੀ ਇੱਕ congress ਪਾਰਟੀ ਐਸੀ ਆ ਜਿਹਨੇ ਮਹਿਲਾਵਾਂ ਨੂੰ, ਲੇਡੀਜ਼ ਨੂੰ, ਔਰਤਾਂ ਨੂੰ ਟਿਕਟਾਂ ਦੋ ਦਿੱਤੀਆਂ, ਇੱਕ ਫਰੀਦਕੋਟ ਤੋਂ, ਇੱਕ ਫਿਰੋਜ਼ਪੁਰੋਂ। ਉਹ ਸਾਡੇ ਅਸੀਂ bjp ਨੇ ਤਾਂ ਪਹਿਲਾਂ ਹੀ ਤਿੰਨ ਟਿਕਟਾਂ ਦੇ ਚੁੱਕੀ ਆ। ਹਜੇ ਬਾਕੀ ਟਿਕਟਾਂ ਦੀ ਗੱਲ ਛੱਡੋ, ਪੂਰੀ ਅਨਾਉਂਸ ਨਹੀਂ ਹੋਈ। ਪਹਿਲੀ ਮਹਾਰਾਣੀ ਪ੍ਰਨੀਤ ਕੌਰ ਜੀ, ਦੂਜੀ ਮਲੂਕਾ ਸਾਹਿਬ ਦੇ ਘਰੋਂ ਜਿਹੜੀ ਟਿਕਟ ਬਠਿੰਡਾ, ਤੇ ਤੀਜੀ ਹੁਸ਼ਿਆਰਪੁਰ ਦੇ ਟਿਕਟ। ਤਿੰਨ ਤਾਂ ਸਭ ਤੋਂ ਵੱਧ ਤਾਂ ਲੇਡੀਜ਼ ਦੀ, ਜੇ ਮਹਿਲਾਵਾਂ ਦੀ, ਜੇ ਸਭ ਦੀ ਜੇ ਗੱਲ ਕਰਦੇ ਆ ਮੋਦੀ ਜੀ ਨਾ ਉਹਨਾਂ ਨੂੰ ਰਿਜ਼ਰਵੇਸ਼ਨ ਦੀ, ਤਾਂ ਉਹ ਤਿੰਨ ਟਿਕਟਾਂ ਪਹਿਲਾਂ ਇਸ ਵੇਲੇ bjp ਕੱਲੀ ਪਾਰਟੀ ਹੈ ਜਿਹਨੇ ਦਿੱਤੀ ਆ ਇਹ।
ਸਰ, ਸਾਂਪਲਾ ਸਾਹਿਬ ਤਾਂ ਮੰਨ ਗਏ ਸੀ, ਲੇਕਿਨ ਉਹਨਾਂ ਦੇ ਬੇਟੇ ਰੋਬਿਨ ਸਾਂਪਲਾ ਜੀ ਕੀ ਕੀ ਨਾਰਾਜ਼ਗੀ ਕੀ ਰਹੀ ਉਹਨਾਂ ਆਪਸ ਵਿੱਚ, ਉਹ ਕਿਉਂ ਛੱਡ ਗਏ ਪਾਰਟੀ?
ਦੇਖੋ, ਮੇਰੇ ਨਾਲ ਤਾਂ ਬਹੁਤ ਉਹ ਸੀਨੀਅਰ ਪਾਰਟੀ 'ਚ ਬਹੁਤ ਪਹਿਲਾਂ ਦੇ ਆ, ਮੈਂ ਤਾਂ ਹਜੇ ਇਸ ਬਾਰੇ ਕੋਈ ਗੱਲ ਮੈਂ ਕਰ ਨਹੀਂ ਸਕਦਾ, ਮੈਂ ਐਵੇਂ ਕਹਾਂ।
ਐਮਪੀ ਸਾਹਿਬ, ਸਿੱਧੂ ਮੂਸੇਵਾਲੇ ਦੇ ਪਿਤਾ ਵੀ ਜਿਹੜੇ ਆ ਚੋਣ ਮੈਦਾਨ 'ਚ ਕਿਹਾ ਜਾ ਰਿਹਾ ਕਿ ਉਤਰ ਸਕਦੇ ਨੇ ਬਠਿੰਡਾ ਤੋਂ, ਤਾਂ ਕਿਤੇ ਨਾ ਕਿਤੇ।
ਕਿਉਂ ਨਾ ਉਤਰਨ ਜੀ, ਜੇ ਉਹਨਾਂ ਦਾ ਮਨ ਆ, ਜਦੋਂ ਕੋਈ ਜੇਲ੍ਹ 'ਚ ਬੈਠਾ ਲੜ ਸਕਦਾ ਤੇ ਸਿੱਧੂ ਮੂਸੇਵਾਲੇ ਸਾਹਿਬ ਨੂੰ ਤਾਂ ਇਸ ਸਰਕਾਰ ਨੇ ਸਿੱਧਾ ਸਿੱਧਾ ਜਿਵੇਂ ਕਹਿੰਦੇ ਆ ਨਾ ਟਰੈਪ 'ਚ ਲੈ ਕੇ, ਕਿਸੇ ਨੂੰ ਫਸਾ ਕੇ, ਸਿਕਿਉਰਿਟੀ ਵਾਪਸ ਲੈ ਕੇ, ਉਹ ਐਡਾ ਜਵਾਨ ਪੁੱਤ ਆ ਜਿਹੜਾ ਉਹ ਇਹ ਪਾਸ ਆਮ ਆਦਮੀ ਪਾਰਟੀ ਨੇ ਉਹ ਮਰਾਇਆ ਇਹ ਮੁੰਡਾ, ਉਹ ਪਿਓ ਰੋਜ਼ ਮਰਦਾ ਏ। ਇਸ ਕਰਕੇ ਉਹਨਾਂ ਦੇ ਮਨ 'ਚ ਇਹ ਆ ਵੀ ਕਿਤੇ ਨਾ ਕਿਤੇ ਅਸੀਂ ਪਹੁੰਚੀਏ ਤੇ ਜਿਹੜਾ ਸਾਨੂੰ ਇਨਸਾਫ ਮਿਲ ਸਕੇ। ਗੱਲ ਤਾਂ ਆਹ ਦਰਦ ਆ ਉਹਨਾਂ ਅੰਦਰ, ਹੋਰ ਐਮਪੀ ਬਣਨ ਦਾ ਉਹਨਾਂ ਨੂੰ ਚਾਅ ਏ, ਸਿਰਫ ਉਹਨਾਂ ਨੂੰ ਇਹ ਆ ਵੀ ਇਨਸਾਫ ਮਿਲੇ।